ਹੈਲੋ एवरीवन, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਐਕਚੁਅਲੀ ਬੱਚਿਆਂ ਦੀਆਂ ਛੁੱਟੀਆਂ ਹੋ ਗਈਆਂ ਖਤਮ ਤੇ ਆਪਾਂ ਚੱਲੇ ਆਂ ਹੁਣ ਵਾਪਸ ਆਪਣੇ ਘਰ। ਉੱਥੇ ਜਾ ਕੇ ਮੈਨੂੰ ਥੋੜਾ ਕੰਮ-ਕੁਮ ਕਰਨੇ ਆ, ਘਰ ਦੀ ਸੈਟਿੰਗ ਕਰਨੀ ਹੈ, ਵੀਡੀਓ ਫਿਰ ਲੇਟ ਹੋ ਜਾਣੀ ਸੀ। ਮੈਂ ਸੋਚਿਆ ਕਿ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਵੀਡੀਓ ਹੈ ਜਿਹੜੀ ਮੈਂ ਬਣਾ ਦਿਆਂ, ਤੇ ਕਿਉਂਕਿ ਬਹੁਤ ਸਾਰੇ ਕਸਟਮਰ ਨੇ ਮੇਰੇ ਤੋਂ ਸੂਟਾਂ ਦੀ ਡਿਮਾਂਡ ਕੀਤੀ ਸੀ, ਘਰ ਪਾਉਣ ਵਾਲੇ ਕਾਟਨ ਦੇ, ਐਸਕੇ ਦੇ ਕਾਟਨ ਦੇ ਜਾਂ ਰਾਮਟੈਕਸ ਦੇ ਸੂਟ ਹੋਣ ਕਿ ਜੋ ਆਸਾਨੀ ਨਾਲ ਘਰੇ ਵੀ ਪਾ ਸਕਣ ਤੇ ਉਹਨਾਂ ਨੂੰ ਬਾਹਰ ਅੰਦਰ ਲਈ ਆਪਾਂ ਸਟਾਈਲਿਸ਼ ਲੁੱਕ ਵੀ ਦੇ ਸਕਦੇ ਹਾਂ ਲੇਸਿਸ ਵਗੈਰਾ ਐਡ ਕਰਕੇ ਉਹਨਾਂ ਦੇ ਵਿੱਚ। ਤੇ ਵਿਦਆਊਟ ਦੁਪੱਟਿਆਂ ਵਾਲੇ ਅੱਜ ਜ਼ਿਆਦਾਤਰ ਤੁਹਾਨੂੰ ਸੂਟ ਦੇਖਣ ਨੂੰ ਮਿਲਣਗੇ ਜੋ ਆਪਾਂ ਈਜ਼ੀਲੀ ਘਰੇ ਪਾ ਸਕਦੇ ਹਾਂ। ਤੇ ਰੇਂਜ ਇਹ ਸਾਢੇ ਪੰਜ ਸੌ ਵਾਲੀ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਕਾਟਨ ਹੈ ਜਿਹੜੀ ਕਾਟਨ ਦੀ ਸ਼ਰਟ ਹੈ, ਇਸ ਨੂੰ ਆਪਾਂ ਖੋਲ ਕੇ ਦੇਖਦੇ ਹਾਂ। ਇਹ ਹੈ ਜੀ ਕਾਟਨ ਦੀ ਸ਼ਰਟ, ਇਹਦੇ ਨਾਲ ਲੈਮਨ ਯੈਲੋ ਬੇਸ ਹੈ ਇਸ ਦਾ ਤੇ ਲੈਮਨ ਯੈਲੋ ਹੀ ਇਸ ਦੇ ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ। ਬਹੁਤ ਹੀ ਸੋਹਣਾ, ਬੜਾ ਪਿਆਰਾ ਕੰਟਰਾਸਟ ਹੈ ਤੇ ਬੜਾ ਹੀ ਪਿਆਰਾ ਕਲਰ ਕੰਟਰਾਸਟ ਬੜਾ ਸੋਹਣਾ ਹੈਗਾ। ਇਹ ਐਸਕੇ ਦੀ ਜਾਂ ਏਕੇ, ਜਿਵੇਂ ਆਪਾਂ ਏਕੇ ਦੀ ਕਾਟਨ ਜਾਂ ਆਪਾਂ ਐਸਕੇ ਕਾਟਨ ਜਾਂ ਆਪਾਂ ਰਾਮਟੈਕਸ ਦੀ ਗੱਲ ਕਰਦੇ ਹਾਂ ਜਦੋਂ ਵੀ, ਤਾਂ ਇਹ ਉਸ ਤਰ੍ਹਾਂ ਦੇ ਕੱਪੜੇ ਹੈ, ਬਿਲਕੁਲ ਸਮੂਥ, ਪਿਆਰੀ, ਗੁੱਡ ਕੁਆਲਿਟੀ ਦੇ ਮਤਲਬ ਇਹ ਕੱਪੜੇ ਹੈ ਜਿਹੜੇ। ਇਸ ਦੇ ਵਿੱਚ ਆਪਾਂ ਸੈਕੰਡ ਕਲਰ ਦੇਖਦੇ ਹਾਂ ਜੀ, ਜੋ ਇਹ ਸ਼ਰਟ ਹੈ, ਇਹਦਾ ਬੇਸ ਹੈ ਥੋੜਾ ਪਿੰਕ, ਬੇਬੀ ਪਿੰਕ। ਇਹ ਇਸ ਦੀ ਸ਼ਰਟ ਹੈ, ਇਹਦੇ ਨਾਲ ਫਰੋਜ਼ੀ ਵੀ ਐਡ ਕਰ ਸਕਦੇ ਸੀ, ਬਟ ਇਹ ਹੈ ਮੇਰੇ ਕੋਲ ਜੋ ਮੈਚਿੰਗ, ਇਹ ਇਸ ਦੀ ਪਿੰਕ ਬਾਟਮ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈ, ਬਹੁਤ ਸੋਹਣਾ ਸੂਟ ਹੈ। ਤੁਸੀਂ ਕਿਸੇ ਨੇ ਵੀ ਇਹ ਚੀਜ਼ ਆਰਡਰ ਕਰਨੀ ਹੋਵੇ ਤਾਂ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ, ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸੂਟ ਦਾ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਤੀਸਰਾ ਜੋ ਕਲਰ ਆ ਜਾਂਦਾ ਹੈ, ਤੀਸਰਾ ਆ ਜਾਂਦਾ ਜੀ ਪੀਚ। ਇਹ ਇਸ ਦੀ ਸ਼ਰਟ ਹੈ ਤੇ ਇਹ ਇਸ ਦੀ ਪੀਚ ਬਾਟਮ ਹੈ। ਬਹੁਤ ਸਾਰੇ ਕਸਟਮਰ ਮੈਨੂੰ ਕਹਿ ਰਹੇ ਸੀਗੇ ਕਿ ਤੁਸੀਂ ਹਲਕੀ ਰੇਂਜ ਦੇ ਵੀ ਘਰੇ, ਵੈਸੇ ਤਾਂ ਮੇਰੀ ਕੋਈ ਜ਼ਿਆਦਾ ਆਪਣੀ ਹੁੰਦੇ, ਮੇਰੇ ਪੰਦਰਾਂ ਸੌ ਤੋਂ ਪਲੱਸ ਕੋਈ ਮੈਨੂੰ ਲੱਗਦਾ ਆਰਟੀਕਲ ਮੇਰਾ ਗਿਆ ਹੀ ਨਹੀਂ ਹੋਣਾ, ਪਰ ਫਿਰ ਵੀ ਕਸਟਮਰ ਕਹਿੰਦੇ ਸੀਗੇ ਕਿ ਜੋ ਅਸੀਂ ਈਜ਼ੀਲੀ ਘਰ ਪਾ ਸਕੀਏ, ਹਲਕੀ ਰੇਂਜ ਸਾਨੂੰ ਦਿਖਾ ਦਿਓ। ਤਾਂ ਅੱਜ ਮੈਂ ਫਿਰ ਉਹਨਾਂ ਲਈ ਇਹ ਪੰਜ ਸੌ ਪੰਜਾਹ ਦੇ ਵਿੱਚ ਲੈ ਕੇ ਆਈ ਹਾਂ। ਬਹੁਤ ਸੋਹਣੀ ਇਹ ਵੀ ਸ਼ਰਟ ਤੁਸੀਂ ਦੇਖ ਸਕਦੇ ਹੋ ਤੇ ਇਹਦੇ ਨਾਲ ਇਹ ਪੀਚ ਕੈਮਰਿਕ ਕਾਟਨ ਦੇ ਵਿੱਚ ਇਸ ਦੀ ਬਾਟਮ ਹੈ, ਕਿਉਂਕਿ ਇਸ ਦਾ ਬੇਸ ਪੀਚ ਹੈ ਤੇ ਇਸ ਦੇ ਨਾਲ ਬਾਟਮ ਜਾਏਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਸਕਦੇ ਹੋ, ਕਿਉਂਕਿ ਇਹ ਵੀ ਮੇਰੇ ਕੋਲ ਲਿਮਟਿਡ ਜੇ ਹੈ ਕਿ ਬਹੁਤ ਜ਼ਿਆਦਾ ਨਹੀਂ। ਮੈਂ ਤੁਹਾਨੂੰ ਕਹਿ ਦਿਆਂ ਕਿ ਹਾਂ ਮੈਂ ਥਾਣਾ ਦੇ ਵਿੱਚ ਇਸ ਦੀ ਮੇਰੇ ਕੋਲ ਕੁਆਂਟੀਟੀ ਹੈ, ਮੈਂ ਤੁਹਾਨੂੰ ਪੰਜ ਚਾਰ ਦਿਨ ਇਹ ਸੂਟ ਅੱਗੇ ਵੀਡੀਓ ਦੇ ਵਿੱਚ ਚਲਾ ਦੂੰਗੀ, ਨਹੀਂ ਇਹ ਸਿਰਫ ਇੱਕ ਦੋ ਦਿਨ ਦੀ ਵੀਡੀਓ ਦੇ ਵਿੱਚ ਹੀ ਮਾਰ ਹੈ। ਤੇ ਲਓ ਜੀ, ਇਸ 'ਚ ਚੌਥਾ ਰੰਗ ਆ ਜਾਂਦਾ ਰੈੱਡ, ਇਹਦੇ ਨਾਲ ਇਹ ਸ਼ਰਟ ਹੈ ਫੈਬਰਿਕ ਪੂਰਾ ਵਧੀਆ ਜੀ, ਪਿਓਰ ਕਾਟਨ ਦੇ ਵਿੱਚ ਰਹੂਗਾ। ਇਹ ਹੈ ਜੀ ਸ਼ਰਟ ਦਾ ਫੈਬਰਿਕ ਤੇ ਡਿਜ਼ਾਈਨ ਬੜਾ ਹੀ ਸੋਹਣਾ, ਤੇ ਆ ਇਹਦੇ ਨਾਲ ਹੈਗੀ ਪਿਓਰ ਕਾਟਨ ਦੀ ਬਾਟਮ। ਤੁਸੀਂ ਇਹ ਵੀ ਲੈ ਸਕਦੇ ਹੋ। ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਲਓ ਸਕਰੀਨਸ਼ਾਟ ਲੈ ਕੇ। ਹੁਣ ਆਪਾਂ ਕੁਝ ਇਸੇ ਰੇਂਜ ਦੇ ਵਿੱਚ, ਇਹ ਤੁਸੀਂ ਮੈਚਿੰਗ ਦੇਖੇ, ਇਸੇ ਰੇਂਜ ਦੇ ਵਿੱਚ ਹੁਣ ਆਪਾਂ ਆਲ ਓਵਰ ਦੇਖਦੇ ਹਾਂ। ਆਲ ਓਵਰ ਦੇ ਵਿੱਚ ਇੱਕ ਇਹ ਸੂਟ ਸੀ ਜੋ ਕੋਟ ਸੈੱਟ ਦੇ ਲਈ ਜਾਂ ਸੂਟ ਲਈ ਜੋ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ। ਇਹ ਤੁਸੀਂ ਪਿਓਰ ਕਾਟਨ ਹੈ, ਮਤਲਬ ਇਹ ਰਾਮਟੈਕਸ ਦੇ ਬਰਾਬਰ ਇਹ ਸਟਾਫ ਹੈ ਜਿਹੜਾ। ਤੇ ਇਹ ਹੈ ਜੀ ਜੋ ਕੋਟ ਸੈੱਟ ਲਈ ਇਸ ਵਾਰ ਬਹੁਤ ਜ਼ਿਆਦਾ ਧੜੱਲੇ ਨਾਲ ਮੰਗਿਆ ਸੀਗਾ। ਇਹ ਮੇਰੇ ਕੋਲੇ ਲਿਮਟਿਡ ਜੇ ਪੀਸ ਹੀ ਆਏ ਵੀ, ਹੁਣ ਜ਼ਿਆਦਾ ਨਹੀਂ ਆਇਆ। ਆ ਮੇਬੀ ਦੁਬਾਰਾ ਮੰਗਾਇਆ ਹੋਣਾ ਮੇਰੀ ਸਿਸਟਰ ਨੇ, ਪਰ ਮੇਰੇ ਕੋਲੇ ਬਹੁਤ ਥੋੜੇ ਪੀਸ ਆਏ ਆ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਗਾਜਰੀ ਮਿਲ ਜੂਗਾ, ਇਹ ਵੀ ਤੁਹਾਨੂੰ ਆਲ ਓਵਰ ਹੀ ਮਿਲੇਗਾ। ਤੁਸੀਂ ਮੈਚਿੰਗ ਬਾਟਮ ਵਗੈਰਾ ਲਗਾਉਣੀ ਆ, ਉਹ ਅਲੱਗ ਤੋਂ ਹੋ ਜਾਣਗੀਆਂ ਐਡ, ਪਰ ਇਹ ਵੀ ਤੁਹਾਨੂੰ ਜਿਹੜਾ ਇਹ ਇਸ ਦਾ ਡਿਜ਼ਾਈਨ ਹੈ ਜੀ, ਦੇਖ ਲਓ। ਇਹ ਵੀ ਕੋਡ ਸੈੱਟ ਲਈ, ਸੂਟ ਲਈ, ਜੋ ਵੀ ਪਲਾਜ਼ੋ ਆਪਾਂ ਟਰਾਊਜ਼ਰ ਦੇ ਵਿੱਚ ਸਲਵਾਰ ਪਲਾਜ਼ੋ ਜੋ ਵੀ ਰੱਖ ਸਕਦੇ ਹਾਂ। ਤੇ ਇਸ ਦੇ ਵਿੱਚ ਇੱਕ ਆ ਜਾਂਦਾ ਜੀ ਇਹ ਵਾਲਾ ਡਿਜ਼ਾਈਨ, ਇਹ ਪਿਛਲੇ ਸਾਲ ਵੀ ਸੀ ਮੇਰੇ ਕੋਲ। ਇਹ ਆਪਾਂ ਨਾਈਟ ਸੂਟ ਲਈ, ਕੋਡ ਸੈੱਟ ਲਈ, ਕਿਸੇ ਵੀ ਤਰ੍ਹਾਂ ਆਪਾਂ ਇਸ ਨੂੰ ਯੂਜ਼ 'ਚ ਲੈ ਸਕਦੇ ਹਾਂ। ਸੋਹਣੀ ਕੁਆਲਿਟੀ ਹੈ, ਬਹੁਤ ਜ਼ਿਆਦਾ ਅੱਛਾ ਫੈਬਰਿਕ ਹੈ ਇਸ ਦਾ, ਬਹੁਤ ਪਿਆਰਾ ਹੈ। ਜੇ ਆਪਾਂ ਕਰੀਏ ਕਿ ਆਉਣ ਵਾਲੇ ਜਿਹੜਾ ਹੁਣ ਮੌਸਮ ਹੈ, ਬਰਸਾਤੀ ਮੌਸਮ ਹੈ, ਚਿਪ ਚਿਪ ਵਾਲਾ ਮੌਸਮ ਹੈ, ਤਾਂ ਆਪਾਂ ਨੂੰ ਇੱਥੇ ਬਹੁਤ ਜ਼ਿਆਦਾ ਪਿਓਰ ਤੇ ਲਾਈਟ ਕੱਪੜੇ ਚਾਹੀਦੇ ਹੁੰਦੇ ਆ ਘਰ ਵੇਅਰ ਕਰਨ ਲਈ। ਤੇ ਇਹ ਸਾਰਾ ਜੋ ਵੀ ਮੈਂ ਤੁਹਾਨੂੰ ਆਰਟੀਕਲ ਦਿਖਾਇਆ ਇੱਕਦਮ ਲਾਈਟ ਤੇ ਸਮੂਥ ਹੈ ਤੇ ਗੁੱਡ ਕੁਆਲਿਟੀ ਹੈ। ਤੁਹਾਨੂੰ ਫੀਲ ਹੀ ਨਹੀਂ ਹੋਏਗਾ ਕਿ ਤੁਸੀਂ ਕਾਟਨ ਦੇ ਇੰਨੇ ਲਾਈਟ ਕਾਟਨ ਦੇ ਸੂਟ ਵੇਅਰ ਕੀਤੇ ਹੋਏ ਆ। ਇਸ ਦੇ ਵਿੱਚ ਇੱਕ ਆ ਜਾਂਦਾ ਜੀ ਇਹ ਆਲ ਓਵਰ, ਇਸ ਨੂੰ ਵੀ ਤੁਸੀਂ ਕੋਡ ਸੈਟ, ਨਾਈਟੀ ਜੋ ਵੀ ਤੁਸੀਂ ਆਪਣੀ ਚੋਇਸ ਦੇ ਵਿੱਚ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਤੇ ਇਸ ਦੇ ਨਾਲ ਤੁਸੀਂ ਵਾਈਟ ਜਾਂ ਯੈਲੋ ਜੋ ਵੀ ਜਾਂ ਮੈਰੂਨ ਇਸ ਦੇ ਨਾਲ ਜੋ ਵੀ ਜੰਮਦਾ, ਤਿੰਨ ਕਲਰ ਇਸ ਦੇ ਵਿੱਚ ਜਾਂਦੇ ਆ। ਤੁਸੀਂ ਇਸ ਦੇ ਨਾਲ ਕੋਈ ਪਲਾਜ਼ੋ, ਬਾਟਮ ਜੋ ਵੀ ਹੈ ਇਸ ਤਰ੍ਹਾਂ ਕੰਟਰਾਸਟ ਵੀ ਕਰ ਸਕਦੇ ਹੋ। ਇਹ ਹੈ ਜੀ ਕਾਟਨ ਦਾ ਆਲ ਓਵਰ ਸੂਟ। ਇਹਨਾਂ ਸਾਰੇ ਸੂਟਾਂ ਦੀ ਜੇ ਮੈਂ ਦਿਖਾ ਰਹੀ ਹਾਂ ਰੇਂਜ ਹੈ ਪੰਜ ਸੌ ਪੰਜਾਹ ਰਹਿਣ ਵਾਲੀ ਹੈ ਜੀ। ਇੱਕ ਆ ਜਾਂਦਾ ਜੀ ਜੋ ਸੂਟ ਜ਼ਿਆਦਾਤਰ ਪਲਾਜ਼ੋ ਸੌਰੀ ਫਰਾਕ ਸੂਟ ਲਈ ਯੂਜ਼ ਹੋਇਆ ਸੀ, ਪਰ ਬਹੁਤ ਸਾਰਿਆਂ ਨੇ ਇਸ ਤੇ ਕੋਟ ਸੈੱਟ ਵੀ ਬਣਾਏ ਹੈ, ਬਹੁਤ ਸਾਰਿਆਂ ਨੇ ਇਸ ਦਾ ਸਲਵਾਰ ਕਮੀਜ਼ ਔਰ ਪਲਾਜ਼ੋ ਨਾਲ ਵੀ ਬਣਾਇਆ ਸੂਟ, ਕਿਉਂਕਿ ਇਸ ਦਾ ਘੇਰੇ ਦੇ ਉੱਪਰ ਜ਼ਿਆਦਾ ਡਿਜ਼ਾਈਨ ਹੈ। ਇਸ ਤਰ੍ਹਾਂ ਦੇਖੋ, ਇਹਦਾ ਘੇਰੇ ਦਾ ਡਿਜ਼ਾਈਨ ਬਹੁਤ ਜ਼ਿਆਦਾ ਖੁੱਲਾ ਡੁੱਲਾ ਮਿਲੇਗਾ। ਇਹ ਦੇਖੋ ਜੀ, ਪਲਾਜ਼ੋ ਦੇ ਉੱਪਰ ਵੀ ਇਹ ਵਾਲਾ ਡਿਜ਼ਾਈਨ ਆਏਗਾ। ਕਲਰ ਇਹੀ ਰਹੇਗਾ ਆਪਣੇ ਕੋਲੇ ਮੌਜੂਦ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲ ਜਾਣਾ ਤੁਹਾਨੂੰ। ਇਹ ਵਾਲਾ ਜਿਹੜਾ ਜੀ ਇਹ ਸਕਾਈ ਬਲੂ ਹੈ ਤੇ ਇਹ ਵਾਲਾ ਹੈਗਾ ਸੀ ਗ੍ਰੀਨ ਹੈ। ਤੁਸੀਂ ਇਹਨਾਂ ਦੋਨਾਂ ਕਲਰ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਪਹਿਲਾਂ ਇਹਦੇ ਵਿੱਚ ਬੇਬੀ ਪਿੰਕ ਵੀ ਆਇਆ ਸੀ।
ਹਾਂਜੀ, ਆਹ ਵਾਲਾ ਇਸ ਦਾ ਇੱਕ ਡਿਜ਼ਾਈਨ ਹੈ ਫਿਰੋਜ਼ੀ, ਇੱਕ ਤੁਹਾਨੂੰ ਇਹ ਮਿਲ ਜਾਣਾ। ਇਹ ਜਿਹੜੇ ਤੁਸੀਂ ਹੁਣ ਸੂਟ ਦੇਖੇ, ਇਹ ਸਾਰੇ ਸੀਗੇ ਜੀ ਸਾਢੇ ਪੰਜ ਸੌ ਦੀ ਰੇਂਜ ਵਾਲੇ। ਹੁਣ ਆਪਾਂ ਜਲਦੀ ਜਲਦੀ ਦੂਸਰੇ ਸੂਟ ਵੀ ਦੇਖਦੇ ਹਾਂ ਜੋ ਏਕੇ ਟੈਕਸ ਦੀ ਹੈ ਤੇ ਰਾਮ ਟੈਕਸ ਦੀ ਹੈ। ਇੱਕ ਇਹ ਵਾਲੀ ਸ਼ਰਟ ਹੈ ਜੀ ਕਾਟਨ ਦੀ, ਇਹ ਵੀ ਬਿਲਕੁਲ ਪਿਓਰ ਕਾਟਨ ਦੀ ਹੈ। ਮੇਬੀ ਇਹ ਦੋ ਸਾਲਾਂ ਤੋਂ ਇਹ ਵਾਲਾ ਕਲਰ ਤੇ ਡਿਜ਼ਾਈਨ ਕਾਫੀ ਟ੍ਰੈਂਡ ਕਰ ਰਿਹਾ। ਹਰ ਮਤਲਬ ਕਿ ਜਦੋਂ ਤੁਸੀਂ ਦੇਖੋਗੇ, ਹਰ ਤੀਸਰੇ ਚੌਥੇ ਦੇ ਇਹ ਡਿਜ਼ਾਈਨਰ ਕੁੜਤੀ ਬਣਾ ਕੇ ਵੇਅਰ ਕੀਤੀ ਹੋਈ ਹੈ ਜਾਂ ਇਸ ਦਾ ਟੌਪ ਬਣਿਆ ਹੋਇਆ। ਇਸ ਦੇ ਨਾਲ ਆਪਾਂ ਆਫ ਵਾਈਟ ਜਿਹੜੀ ਹੈ ਫਰਸ਼ੀ ਸਲਵਾਰ ਐਡ ਕੀਤੀ ਹੋਈ ਹੈ, ਚੁਨਟਸ ਪਾਈਆਂ ਹੋਈਆਂ, ਇਸ ਦੇ ਨੀਚੇ ਇਸ ਤਰ੍ਹਾਂ ਕਰਕੇ ਲੇਸ ਹੈ ਜਿਹੜੀ ਐਡ ਕੀਤੀ ਹੋਈ ਹੈ, ਚੁਨਟਸ ਦਿੱਤੀਆਂ ਹੋਈਆਂ ਦੇਖੋ ਨਾਲ। ਤੇ ਇਹ ਹੈਗੀ ਆ ਆਫ ਵਾਈਟ ਕਾਟਨ ਦੇ ਵਿੱਚ ਇਸ ਦੇ ਨਾਲ ਬਾਟਮ ਐਡ ਕੀਤੀ ਹੋਈ। ਇਹ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਦਾ ਤੁਸੀਂ ਕਨਫਰਮ ਕਰ ਲਿਓ, ਐਕਚੁਅਲ ਦੇ ਵਿੱਚ ਇਹਨਾਂ ਦਾ ਰੇਟ ਸਾਢੇ ਪੰਜ ਸੌ ਵਾਲਿਆਂ ਤੋਂ ਅਪ ਹੋਊਗਾ ਇਹਨਾਂ ਸੂਟਾਂ ਦਾ, ਜੋ ਵੀ ਮੈਂ ਤੁਹਾਨੂੰ ਹੁਣ ਦਿਖਾਣ ਜਾ ਰਹੀ ਹਾਂ। ਇਹ ਆ ਜਾਂਦਾ ਜੀ ਇੱਕ ਏਕੇ ਟੈਕਸ ਦੇ ਵਿੱਚ। ਮੇਬੀ ਨਾ ਮੈਂ ਖੁਦ ਕਨਫਿਊਜ਼ਡ ਹਾਂ ਕਿਉਂਕਿ ਮੈਨੂੰ ਖੁਦ ਨੂੰ ਨਹੀਂ ਪਤਾ ਕਿਹੜੇ ਰਾਮ ਟੈਕਸ ਵਾਲੇ, ਕਿਹੜੇ ਏਕੇ ਟੈਕਸ ਦੇ ਆ। ਸੋ ਮੈਂ ਤੁਹਾਨੂੰ ਕੁਆਲਿਟੀ ਵਾਈਜ਼ ਅਗਰ ਇਹਨਾਂ ਦੀ ਗੱਲ ਕਰੀਏ, ਇਹ ਹੈ ਜੀ ਬਾਹਰ ਅੰਦਰ ਵੇਅਰ ਕਰਨ ਵਾਲੇ ਸੂਟ ਆ, ਘਰੇ ਵੀ ਆਪਾਂ ਪਾ ਲੈਂਦੇ ਆ, ਪਰ ਜੇ ਆਪਾਂ ਗੱਲ ਕਰੀਏ ਇਹ ਹੈ ਪੂਰੇ ਸਟਾਈਲਿਸ਼ ਤੇ ਫੈਬਰਿਕ ਇਹਨਾਂ ਦਾ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸਮੂਥ ਹੈ, ਲਾਈਟ weight ਹੈ, ਇੱਕਦਮ ਮਖਮਲ ਦੀ ਤਰ੍ਹਾਂ ਮੁਲਾਇਮ ਕੱਪੜਾ ਹੈ। ਤੇ ਇਹਦੇ ਨਾਲ ਪਿਓਰ ਕਾਟਨ ਦੀ ਇਸ ਤਰ੍ਹਾਂ ਕਰਕੇ ਲਾਈਨਿੰਗ ਚੈੱਕ ਦੇ ਵਿੱਚ ਗ੍ਰੇ ਕਲਰ ਦੀ ਇਸ ਦੇ ਨਾਲ ਬਾਟਮ ਜਾਏਗੀ। ਇਸ ਦਾ ਵੀ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਸੋਹਣਾ, ਬਹੁਤ ਪਿਆਰਾ ਫੈਬਰਿਕ ਹੈ। ਇਹ ਮੇਰੇ ਬਾਹਰ ਤੋਂ ਆਂਟੀ ਨੇ ਇੱਕ ਆਰਡਰ ਦਿੱਤਾ ਹੋਇਆ ਕੈਨੇਡਾ ਤੋਂ, ਬੜੇ ਪਿਆਰੇ ਆਂਟੀ ਆ, ਉਹਨਾਂ ਦੇ ਲਈ ਇਹ ਸੂਟ ਸਟਿਚ ਹੋ ਕੇ ਜਾ ਰਹੇ ਨੇ। ਇਸ ਦੇ ਵਿੱਚ ਇੱਕ ਆਪਾਂ ਹੋਰ ਕਲਰ ਦੇਖ ਲੈਂਦੇ ਹਾਂ ਡਿਜ਼ਾਈਨ, ਸੇਮ ਕੁਆਲਿਟੀ ਉਹੀ ਰਹੇਗੀ ਜੀ, ਐਸ ਕੇ ਜਾਂ ਫਿਰ ਏਕੇ ਟੈਕਸ ਐਵੇਂ ਰਹੇਗੀ। ਇੱਕ ਇਹ ਆ ਜਾਂਦਾ ਜੀ, ਬਹੁਤ ਹੀ ਜ਼ਿਆਦਾ ਨਾ ਮਖਮਲ ਵਰਗਾ ਕੱਪੜਾ, ਇਹ ਮੁਲਾਇਮ ਹੈ, ਬਹੁਤ ਜ਼ਿਆਦਾ ਪਿਆਰਾ। ਤੇ ਇਸ ਦੇ ਨਾਲ ਬਿਲਕੁਲ ਪਿਓਰ ਕਾਟਨ ਦੀ ਮਜੈਂਟਾ ਕਲਰ ਦੀ ਤੁਹਾਨੂੰ ਬਾਟਮ ਰਹੇਗੀ, ਜਿਸ ਦੇ ਵਿੱਚ ਸੈਲਫ ਦਾ ਆਪਣਾ ਹੀ ਇੱਕ ਡਿਜ਼ਾਈਨ ਰਹੇਗਾ। ਮੇਬੀ ਤੁਸੀਂ ਇਹ ਦੇਖ ਸਕਦੇ ਹੋ। ਇਹ ਹੈ ਜੀ, ਇਹ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁਕਿੰਗ ਦੇ ਦਿਓ। ਇੱਕ ਇਸ ਦੇ ਵਿੱਚ ਆ ਜਾਂਦਾ ਜੀ ਇਹ ਵਾਲਾ ਕਲਰ, ਜਿਸ ਦੇ ਨਾਲ ਫਰੋਜ਼ੀ ਬਾਟਮ ਹੈ ਤੇ ਇਹ ਪ੍ਰਿੰਟਡ ਸ਼ਰਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਫੈਬਰਿਕ ਦੀ ਤਾਂ ਤੁਸੀਂ ਮਤਲਬ ਜਦੋਂ ਇਸ ਨੂੰ ਬਾਏ ਕਰੋਗੇ, ਤੁਹਾਡੇ ਕੋਲ ਪਹੁੰਚੇਗਾ ਨਾ, ਇਸ ਦੀ ਕੁਆਲਿਟੀ ਤੁਹਾਨੂੰ ਆਪਣੇ ਆਪ ਪਤਾ ਲੱਗਣੀ, ਕਿਉਂਕਿ ਮੈਂ ਕਹੂੰਗੀ ਤਾਂ ਸ਼ਾਇਦ ਤੁਹਾਨੂੰ ਲੱਗਣਾ ਕਿ ਆਪਣੇ ਫੈਬਰਿਕ ਦੇ ਬਾਰੇ ਇਹ ਜ਼ਿਆਦਾ ਤਾਰੀਫ ਕਰ ਰਹੇ ਆ, ਪਰ ਜੋ ਚੀਜ਼ ਤਾਰੀਫ ਦੇ ਕਾਬਿਲ ਹੁੰਦੀ ਆ ਉਸ ਦੀ ਤਾਰੀਫ ਕਰਨਾ ਬਣਦਾ ਹੈ ਜੀ। ਕਿਉਂਕਿ ਮੇਰੇ ਕੋਲੇ ਮਿਕਸ ਜਾਂ ਕੁਛ ਐਦਾਂ ਦੇ ਆ ਕਦੇ ਵੀ ਮੈਂ ਆਰਟੀਕਲ ਬਾਈ ਨਹੀਂ ਕਰਦੀ ਹਾਂ। ਮੈਨੂੰ ਜਟਕਾ ਚੀਜ਼ਾਂ ਜਾਂ ਉਸ ਤਰ੍ਹਾਂ ਮਿਕਸ ਜਾਂ ਮੈਨੂੰ ਚਮਕ ਦਮਕ ਵਾਲੀਆਂ ਪਸੰਦ ਨਹੀਂ ਹੈ। ਮੈਨੂੰ ਸੋਬਰ ਤੇ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਚੰਗੀ ਲੱਗਦੀ ਹੈ। ਇਹ ਦੇਖੋ, ਇਸ ਦੇ ਵਿੱਚ ਸੈਲਫ ਦਾ ਆਪਣਾ ਡਿਜ਼ਾਈਨ ਹੈ ਬਾਟਮ ਦੇ ਵਿੱਚ, ਮੇਬੀ ਕੈਮਰਾ ਫੋਕਸ ਨਹੀਂ ਕਰ ਰਿਹਾ। ਇਸ ਦੇ ਵਿੱਚ ਸੈਲਫ ਦਾ ਹੀ ਛੋਟਾ ਛੋਟਾ ਡਾਟਸ ਵਰਗੇ ਡਿਜ਼ਾਈਨ ਹੈ। ਇਹ ਇਸ ਸੂਟ ਦੀ ਮੈਚਿੰਗ ਹੈ ਜੀ। ਇਹ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ।
ਹੁਣ ਆ ਜਾਂਦੀ ਹੈ ਜੀ, ਜੇ ਆਪਾਂ ਗੱਲ ਕਰ ਲਈਏ ਆਲ ਓਵਰ ਵੀ ਤੇ ਮੈਚਿੰਗ ਵੀ, ਤੁਸੀਂ ਮੈਚਿੰਗ ਵੀ ਕਰਾ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਇਹ ਹੈ ਜੀ ਬਹੁਤ ਜ਼ਿਆਦਾ ਸੋਹਣੇ ਥ੍ਰੀ ਡੀ ਪ੍ਰਿੰਟ ਕਹਿ ਸਕਦੇ ਇਹਨਾਂ ਨੂੰ ਆਪਾਂ ਡਿਜ਼ਾਈਨ ਦੇ ਸੂਟ। ਇਨ ਬੜੇ ਸਰਦਾਰੀ ਜੀ ਲੁੱਕ ਹੈ ਇਹਨਾਂ ਦੀ। ਬਹੁਤ ਜ਼ਿਆਦਾ ਲਾਈਟ weight ਤੇ ਬੜਾ ਸਮੂਥ ਕਾਟਨ ਦਾ ਫੈਬਰਿਕ ਹੈ, ਬੜਾ ਹੀ ਪਿਆਰਾ ਫੈਬਰਿਕ ਹੈ। ਇਹ ਤੁਹਾਨੂੰ ਇਹਦੇ ਵਿੱਚ ਤਿੰਨ ਰੰਗ ਮਿਲ ਜਾਣਗੇ। ਇਹ ਵੀ ਮਿਲ ਜਾਣਾ, ਆਲ ਓਵਰ ਵੀ ਮਿਲ ਜਾਏਗਾ ਤੁਹਾਨੂੰ। ਇਸ ਦੇ ਨਾਲ ਤੁਹਾਨੂੰ ਮੈਚਿੰਗ ਦੇ ਵਿੱਚ ਸੇਮ ਬੇਸ ਦੇ ਨਾਲ ਦੀ ਬਾਟਮ ਚਾਹੀਦੀ ਹੈ, ਇਹ ਵਾਲੀ ਸੇਮ ਬੇਸ ਦੇ ਨਾਲ ਦੀ, ਤਾਂ ਤੁਹਾਨੂੰ ਨਾਲ ਦੀ ਹੀ ਬਾਟਮ ਲਗਾ ਕੇ ਸੂਟ ਮਿਲ ਜਾਣਾ। ਇਸ ਵਿੱਚ ਆਪਾਂ ਦੂਜੇ ਰੰਗ ਦੇਖ ਲੈਣੇ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਲਿਓ, ਬਸ ਆਪਣੇ ਕੋਲ ਦੋ ਸੂਟ ਹੀ ਬਾਕੀ ਰਹਿ ਗਏ ਦਿਖਾਉਣ ਵਾਲੇ। ਹੁਣ ਆਪਾਂ ਇਸ ਦੇ ਵਿੱਚ ਦੂਜਾ ਰੰਗ ਦੇਖ ਲੈਂਦੇ ਹਾਂ ਜੀ, ਮਸਟਰਡ। ਤੀਸਰਾ ਇਸ ਦੇ ਵਿੱਚ ਹੈਗਾ ਪਿੰਕ। ਇਹ ਦੇਖੋ, ਬੜਾ ਹੀ ਸੋਹਣਾ, ਬੜਾ ਪਿਆਰਾ ਆਰਟੀਕਲ ਹੈ। ਇਸ ਦੇ ਨਾਲ ਵੀ ਤੁਸੀਂ ਮੈਚਿੰਗ ਮਸਟਰਡ ਬਾਟਮ ਕਰਾ ਸਕਦੇ ਹੋ, ਤੁਸੀਂ ਆਲ ਓਵਰ ਵੀ ਇਸ ਨੂੰ ਵੇਅਰ ਕਰ ਸਕਦੇ ਹੋ। ਜਿਵੇਂ ਕਿ ਕਹਿ ਦਈਏ ਕਿ ਆਪਾਂ ਅਗਰ ਸਲਵਾਰ ਸੂਟ ਦੀ ਗੱਲ ਕਰੀਏ, ਹੁਣ ਤਾਂ ਵੈਸੇ ਪਲਾਜ਼ੋ ਵੀ ਇਸ ਨਾਲ ਦੇ ਹੀ ਆਲ ਓਵਰ ਸੂਟਾਂ ਦੇ ਬਣਨ ਲੱਗ ਗਏ ਆ ਤੇ ਅੱਛੇ ਲੱਗਦੇ ਆ, ਨੋ ਡਾਊਟ। ਥੋੜੀ ਫਿਨਿਸ਼ਿੰਗ ਦੇਖ ਕੇ ਬਹੁਤ ਸੋਹਣਾ ਕਲਾਸੀ ਸੂਟ ਬਣਦਾ ਇਹ। ਤੇ ਇਹ ਆ ਜਾਂਦਾ ਜੀ ਇੱਕ ਇਹਦਾ ਲਾਸਟ ਪੀਸ। ਆ ਦੇਖੋ, ਇਸ ਦਾ ਕਲਰ ਤੇ ਇਸ ਦਾ ਡਿਜ਼ਾਈਨ ਸੇਮ ਰਹੇਗਾ। ਇਹਦੇ ਵਿੱਚ ਤੁਹਾਨੂੰ ਕਲਰ ਹੈ ਜਿਹੜੇ ਤਿੰਨ ਮਿਲ ਜਾਣਗੇ। I hope ਤੁਹਾਨੂੰ ਅੱਜ ਦੇ ਸੂਟ ਬਹੁਤ ਸੋਹਣੇ ਲੱਗੇ ਹੋਣੇ ਆ ਤੇ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲਣ ਜਾ ਰਹੇ ਆ। ਤੇ ਮੈਂ ਆਸ਼ਾ ਕਰਦੀ ਹਾਂ ਅੱਜ ਦਾ ਸਟਾਕ ਤੁਹਾਨੂੰ ਪਸੰਦ ਆਇਆ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਆਰਡਰ ਪੈਂਡਿੰਗ ਕੀਤੇ ਹੋਏ ਸੀਗੇ, ਪੰਜ ਸੌ ਪੰਜਾਹ ਵਾਲਿਆਂ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, ਤੁਸੀਂ ਅੱਠ ਸੌ ਪੰਜਾਹ ਵਾਲੀ ਰੇਂਜ ਨੂੰ ਵੀ ਬਾਈ ਕਰ ਸਕਦੇ ਹੋ। ਇਸ ਦੇ ਵਿੱਚ ਅੱਠ ਸੌ ਪੰਜਾਹ ਤੇ ਪੰਜ ਸੌ ਪੰਜਾਹ ਦੀਆਂ ਮੇਬੀ ਦੋ ਰੇਂਜ ਹੋਣਗੀਆਂ, ਹੋ ਸਕਦਾ ਹੈ ਕੁਝ ਇਸ ਤੋਂ ਥੋੜਾ ਬਹੁਤ ਅਪ ਵਾਲਾ ਹੋਵੇ, ਨੌਂ ਸੌ ਜਾਂ ਨੌਂ ਸੌ ਪੰਜਾਹ ਵਾਲਾ ਹੋਵੇ। ਉਹ ਮੈਂ ਜਿਵੇਂ ਵੀ ਦੇਖੂੰਗੀ ਤੇ ਤੁਹਾਨੂੰ ਮੈਂ WhatsApp ਦੇ ਉੱਪਰ ਉਸ ਦੀ ਪ੍ਰੋਪਰ ਡਿਟੇਲ ਮੈਂਸ਼ਨ ਕਰ ਦੂੰਗੀ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।